ਬਹੁਤ ਖਾਸ ਹਦਾਇਤਾਂ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੀ ਇੱਕ ਮਤਾ ਹੈਗਾ ਵਾ 2003 ਦਾ, ਮਤਾ ਨੰਬਰ 668, ਮਹਾਰਾਜਾ ਰਣਜੀਤ ਸਿੰਘ ਦੇ ਸਬੰਧ ਵਿੱਚ ਫਿਲਮ ਬਣਾਉਣ ਲਈ ਇਤਰਾਜ਼ਹੀਣਤਾ ਦਾ ਸਰਟੀਫਿਕੇਟ ਲੈਣ ਦੀ ਮੰਗ ਕੀਤੀ ਗਈ। ਧਰਮ ਪ੍ਰਚਾਰ ਕਮੇਟੀ ਦੇ ਧਾਰਮਿਕ ਸਲਾਹਕਾਰ ਬੋਰਡ ਦੀ ਇਕੱਤਰਤਾ ਮਿਤੀ 24/7/3 ਦੇ ਮਤਾ ਨੰਬਰ ਰਾਹੀਂ ਆਪ ਪ੍ਰਵਾਨ ਕੀਤੀ ਗਈ। ਮਤਲਬ ਇਹ ਪ੍ਰਵਾਨ ਨਹੀਂ ਕੀਤੀ ਗਈ, ਐਸਜੀਪੀਸੀ ਹੋਣਾਂ ਨੇ ਇਹਨਾਂ ਨੂੰ ਰੱਦ ਕਰਤਾ ਹੈ। ਇਸੇ ਤਰ੍ਹਾਂ ਇੱਕ ਇਕੱਤਰਤਾ 2003 ਨੂੰ ਹੋਈ, ਮਤਾ ਨੰਬਰ 887, ਗੁਰੂ ਸਾਹਿਬਾਨ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਸਾਹਿਬਾਨ ਸਮੇਤ ਸਾਹਿਬਜ਼ਾਦਿਆਂ ਨੂੰ ਛੱਡ ਕੇ ਸ਼ਹੀਦ ਸਿੰਘਾਂ, ਜਰਨੈਲਾਂ, ਯੋਧਿਆਂ, ਸੂਰਬੀਰਾਂ ਦੇ ਰੋਲਾਂ ਸੂਰਤ ਪਾਤਰਾਂ ਰਾਹੀਂ ਕਰਨ ਸੰਬੰਧੀ, ਉਦੋਂ ਵੀ ਇਹਨਾਂ ਨੇ ਕੋਈ ਪ੍ਰਵਾਨਗੀ ਜਿਹੜੀ ਸੀ ਉਹ ਨਹੀਂ ਦਿੱਤੀ। ਤੋ ਇਦਾਂ ਦੇ ਬੜੇ ਜਿਹੜੇ ਮਤੇ ਆ, ਕਾਫੀ ਸਾਰੇ ਮਤੇ ਆ। ਇਸੇ ਤਰ੍ਹਾਂ 2015 ਨੂੰ ਮਤਾ ਨੰਬਰ 2343 ਰਾਹੀਂ ਪੰਜਾਬੀ ਫਿਲਮ ਨਾਨਕ ਸ਼ਾਹ ਫਕੀਰ ਤੁਰੰਤ ਬੈਨ ਕਰਨ ਅਤੇ ਅੱਗੇ ਵਾਸਤੇ ਫਿਲਮਾਂ ਬਾਰੇ ਸੈਂਸਰ ਬੋਰਡ ਵਿੱਚ ਐਸਜੀਪੀਸੀ ਦੇ ਨੁਮਾਇੰਦੇ ਸ਼ਾਮਲ ਕਰਨ ਸੰਬੰਧੀ ਵੀ ਮਤਾ ਹੈਗਾ। ਤੋ ਇਦਾਂ ਦੇ ਬਹੁਤ ਸਾਰੇ ਜਿਹੜੇ ਮਤੇ ਆ, ਉਹ ਜਿਵੇਂ Latest ਜਿਹੜਾ ਵਾ ਉਹ 13/12/22 ਨੂੰ ਮਤਾ ਨੰਬਰ 651 ਰਾਹੀਂ ਸੰਗਤਾਂ ਦੀਆਂ ਭਾਵਨਾਵਾਂ ਨੂੰ ਮੱਦੇਨਜ਼ਰ ਰੱਖਦਿਆਂ ਗੁਰੂ ਸਾਹਿਬਾਨ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਬਾਰੇ ਹਰ ਤਰ੍ਹਾਂ ਦੀ ਫਿਲਮ ਬਣਾਉਣ ਉੱਤੇ ਮੁਕੰਮਲ ਰੋਕ ਲਾਈ ਜਾਂਦੀ ਆ। ਇਹ ਧਰਮ ਪ੍ਰਚਾਰ ਕਮੇਟੀ ਦੀ ਇਕੱਤਰਤਾ ਹੈ। ਇਹ ਜਿਹੜੇ ਮਤੇ ਸਮੇਂ-ਸਮੇਂ ਤੇ ਕੁਝ 47 ਤੋਂ ਪਹਿਲਾਂ ਪਏ ਆ, ਬੜੇ ਸਾਰੇ ਬਾਅਦ ਚ ਪਏ ਆ। ਇਹ ਜਿਹੜੇ ਮਤੇ ਹੈਗੇ ਆ, ਇਹ ਮੈਂ ਜੇ ਸੰਖੇਪ 'ਚ ਦੱਸੇ, ਇਹਨਾਂ ਦਾ ਵਿਸਥਾਰ ਵੀ ਬਹੁਤ ਹੈ। ਇਹ ਮਤਿਆਂ ਤੋਂ ਅੱਗੇ ਵਧਿਆ ਜਾ ਸਕਦਾ, ਪਿੱਛੇ ਨਹੀਂ ਆਇਆ ਜਾ ਸਕਦਾ। ਤੋ ਅੱਜ ਸਾਰਿਆਂ ਦੇ ਉੱਥੇ ਵਿਚਾਰ ਲਏ ਗਏ, ਉੱਤੇ ਮੰਥਨ ਹੋਊਗਾ। ਬਾਕੀ ਗੁਰੂ ਸਾਹਿਬਾਨ, ਗੁਰੂ ਦਾ ਪਰਿਵਾਰ, ਸ਼ਹੀਦ, ਇਹਦੇ ਉੱਤੇ ਫਿਲਮ ਬਣਾਉਣ ਦਾ ਹੱਕ ਕਦੀ ਸਾਡੀ ਕੌਮ ਨੇ ਜਾਂ ਸਾਡੀਆਂ ਨੁਮਾਇੰਦਾ ਸੰਸਥਾਵਾਂ ਨੇ ਦਿੱਤਾ ਹੀ ਨਹੀਂ ਹੈਗਾ ਵੀ ਜੇ ਕੋਈ ਆਖੇ ਵੀ ਆਪਾਂ ਇਹਦੇ ਤੇ ਫਿਲਮ ਬਣਾ ਲਾਂਗੇ, ਆਪਣੀ ਮਨਮਰਜ਼ੀ ਲੋਕ ਕਰਦੇ ਪਏ ਆ। ਆਉਣ ਵਾਲੇ ਸਮੇਂ ਦੇ ਵਿੱਚ ਫਿਰ ਇਕੱਤਰਤਾ ਹੋਊਗੀ, ਫਿਰ ਵਿਚਾਰ ਲਏ ਜਾਣਗੇ, ਹੋਰ ਨਵੇਂ ਪਹਿਲੂਆਂ ਤੋਂ ਵਿਚਾਰ ਹੋਊਗੀ ਤੇ ਛੇਤੀ ਹੀ ਫਿਰ ਇੱਕ ਕਮੇਟੀ ਬਣਾ ਕੇ ਇੱਕ ਮਸੌਦਾ ਵੀ ਤਿਆਰ ਕੀਤਾ ਜਾਊਗਾ, ਕਿਉਂਕਿ ਮੰਨ ਲਓ ਵੀ ਕਮੇਟੀ ਦੇ ਵਿੱਚ ਤੇ ਬੰਦੇ ਵੀ ਬਦਲ ਜਾਂਦੇ ਆ, ਨਿਯਮ ਬਣਾਏ ਜਾਣਗੇ ਕੀ ਹੋਣਾ ਚਾਹੀਦਾ, ਕੀ ਨਹੀਂ ਹੋਣਾ ਚਾਹੀਦਾ, ਤੇ ਉਹਦੇ ਤੋਂ ਬਾਅਦ ਫਿਰ ਐਸਜੀਪੀਸੀ ਦੇ ਨਾਲ ਸਾਰੀ ਸਲਾਹ ਕਰਕੇ ਜਿਹੜਾ ਉਹਨੂੰ ਅੱਗੇ ਆਪਾਂ ਲੈ ਆਵਾਂਗੇ।
ਸਿੰਘ ਸਾਹਿਬ, ਜਿਹੜੀ ਅਗਲੀ ਮੀਟਿੰਗ ਹੋਏਗੀ, ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੋਏਗੀ ਜਾਂ ਫੇਰ ਕੋਈ ਵਿਦਵਾਨਾਂ ਨਾਲ ਕਿਸੇ ਹੋਰ?
ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ 'ਚ ਤੇ ਜਦੋਂ ਵੀ ਹੋਊਗੀ, ਉਹ ਤੇ ਹੋਰ ਪੰਥਕ ਮੁੱਦੇ ਵਿਚਾਰੇ ਜਾਣਗੇ। ਅਜੇ ਆਪਾਂ ਜਿਵੇਂ ਕਈਆਂ ਦੇ ਅਜੇ ਵਿਚਾਰ ਆਉਣੇ ਨੇ, ਲਿਖਤੀ ਆਉਣੇ ਨੇ, ਕਈਆਂ ਦੇ ਆਪਣੇ ਉੱਦਾਂ ਕਈਆਂ ਨੇ ਮਿਲਣਾ ਗਿਲਣਾ ਹੈ। ਉਹ ਤੋਂ ਬਾਅਦ ਫਿਰ ਇੱਕ ਇਕੱਤਰਤਾ ਆਪਾਂ ਕਰਾਂਗੇ, ਉਹਦੇ ਤੋਂ ਬਾਅਦ ਫਿਰ ਅੱਗੇ ਚਰਚਾ ਜਿਹੜੀ ਉਹ ਛੇੜੀ ਜਾਊਗੀ।
ਸਿੰਘ ਸਾਹਿਬ, ਜਿੰਨੀ ਦੇਰ ਤੱਕ ਕੋਈ ਤੁਹਾਡੇ ਵੱਲੋਂ ਜਾਂ ਜਿਹੜੀ ਕਮੇਟੀ ਦਾ ਗਠਨ ਕੀਤਾ ਹੈ ਉਹਨਾਂ ਦੇ ਵੱਲੋਂ ਕੋਈ ਠੋਸ ਫੈਸਲਾ ਨਹੀਂ ਆਉਂਦਾ, ਕੀ ਉਨੀ ਦੇਰ ਤੱਕ ਤੁਸੀਂ ਇਹ ਆਦੇਸ਼ ਜਾਰੀ ਕਰੋਗੇ ਕਿ ਕੋਈ ਅਜਿਹੀ ਫਿਲਮ ਨਹੀਂ ਬਣਾਉਣੀ ਚਾਹੀਦੀ?
ਬਿਲਕੁਲ ਜੀ, ਅਸੀਂ ਜਾਰੀ ਕਰਾਂਗੇ ਕਿ ਜਿੰਨਾ ਚਿਰ ਤੱਕ ਕੋਈ ਠੋਸ ਫੈਸਲਾ ਨਹੀਂ ਆਉਂਦਾ, ਓਨਾ ਚਿਰ ਤੱਕ ਘੱਟੋ ਘੱਟ ਸਿੱਖਾਂ ਦੀ ਨੁਮਾਇੰਦਾ ਜਮਾਤ ਵੱਲੋਂ ਜਿਹੜੇ ਮਤੇ ਪਾਏ ਹੋਏ ਨੇ, ਉਹਦੇ ਤੋਂ ਬਾਹਰ ਕੁਝ ਵੀ ਨਹੀਂ ਹੋਣਾ ਚਾਹੀਦਾ। ਉਹਦੇ ਜਿਹੜੇ ਵੀ ਉਹਨਾਂ ਦੇ ਇਤਰਾਜ਼ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਾਂ ਜਿਹੜੀ ਉਹਨਾਂ ਰੂਪਰੇਖਾ ਬਣਾਈ ਆ, ਉਹਦੇ ਤੋਂ ਬਾਹਰ ਕੁਝ ਵੀ ਨਹੀਂ ਹੋਣਾ ਚਾਹੀਦਾ। ਬਾਕੀ ਦੇਖੋ, ਉਹ ਕਹਿੰਦੇ ਕਿ ਅਸੀਂ ਫਿਲਮ ਬਣਾ ਲੈਂਦੇ ਆ ਤੇ ਉਹਦੇ ਤੋਂ ਬਾਅਦ ਇਹ ਤੇ ਰੋਕ ਲੱਗ ਜਾਂਦੀ ਆ। ਪਰ ਦੇਖੋ, ਬੜੇ ਮੁੱਦੇ ਨੇ ਪੰਜਾਬ ਦੇ ਵਿੱਚ, ਸਮਾਜਿਕ ਮੁੱਦੇ ਨੇ, ਭਰੂਣ ਹੱਤਿਆ ਦਾ ਮੁੱਦਾ ਵਾ, ਨਸ਼ੇ ਦਾ ਮੁੱਦਾ ਵਾ, ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਫਿਲਮਾਂ ਬਣਾਈ ਜਾਣ, ਕੋਈ ਰੋਕਦਾ ਥੋੜਾ। ਪਰ ਸਿੱਖ ਧਰਮ ਦੇ ਉੱਤੇ ਫਿਲਮ ਬਣਾ ਕੇ ਕਹਿਣਾ ਵੀ ਅਸੀਂ ਪ੍ਰਚਾਰ ਕਰ ਰਹੇ ਹਾਂ, ਪਰ ਇਧਰ ਉਹਦੀ ਕੋਈ ਪ੍ਰਵਾਨਗੀ ਨਹੀਂ ਆ। ਉਹਦੇ ਵਿੱਚ ਬਹੁਤ ਕੁਝ ਇਹੋ ਜਿਹਾ ਹੁੰਦਾ ਜਿਹੜਾ ਸਿੱਖੀ ਅਸੂਲਾਂ ਦੇ ਖਿਲਾਫ ਹੁੰਦਾ। ਖਾਸ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਆ ਜਿਹੜਾ, ਉਹ ਕਿਸੇ ਨਾਟਕ ਚੇਟਕ 'ਚ ਦਿਖਾਇਆ ਨਹੀਂ ਜਾ ਸਕਦਾ। ਗੁਰੂ ਗ੍ਰੰਥ ਸਾਹਿਬ ਸਾਡੇ ਜਾਗਤ ਜੋਤ ਗੁਰੂ ਆ, ਉੱਥੇ ਬਨੌਟੀ ਲਾਵਾਂ ਫੇਰੇ ਦਿਖਾਏ ਜਾਂਦੇ ਕਈ ਵਾਰੀ। ਕਈਆਂ ਨੇ ਪਿੱਛੇ ਜੇ ਨਕਲੀ ਸੈੱਟ ਤਿਆਰ ਕੀਤੇ ਸੀ। ਫਿਰ ਸਿੱਖਾਂ ਦੀਆਂ ਭਾਵਨਾਵਾਂ ਦਾ ਉਹਦੇ 'ਚ ਕੋਈ ਜਦੋਂ ਖਿਆਲ ਨਹੀਂ ਹੁੰਦਾ, ਸਿੱਖ ਵਿਰੋਧ ਕਰਦੇ ਆ, ਫਿਰ ਕਹਿੰਦੇ ਜੀ ਸਿੱਖ ਕਿਉਂ ਵਿਰੋਧ ਕਰਦੇ ਆ। ਤੁਸੀਂ ਕਿਸੇ ਦੂਜੇ ਧਰਮ ਦੇ ਵਿੱਚ ਵੇਖਿਆ ਵੀ ਕੋਈ ਇਹ ਦਾਅਵਾ ਕਰੇ ਵੀ ਅਸੀਂ ਆਪਣੇ ਧਰਮ ਦੀਆਂ ਫਿਲਮਾਂ ਬਣਾ ਰਹੇ ਹਾਂ? ਠੀਕ ਆ, ਔਰ ਸਮਾਜਿਕ ਮੁੱਦਿਆਂ ਤੇ ਲੋਕ ਬਣਾਉਂਦੇ ਨੇ, ਇਹ ਵੀ ਸਮਾਜਿਕ ਮੁੱਦਿਆਂ ਤੇ ਬਣਾ ਸਕਦੇ ਨੇ। ਪਰ ਬਾਕੀ ਜਿਹੜਾ ਜੋ ਕੁਝ ਵੀ ਅਗਲੀਆਂ ਇਕੱਤਰਤਾਵਾਂ ਦੇ ਵਿੱਚ ਆਪਾਂ ਇੱਥੇ ਕੋਈ ਨਾ ਕੋਈ ਠੋਸ ਫੈਸਲਾ ਜਿਹੜਾ ਲੈ ਲਾਂਗੇ। ਬਾਕੀ ਓਨਾ ਚਿਰ ਤੱਕ ਜਿਹੜੇ ਪਹਿਲਾਂ ਹੀ ਕੌਮ ਨੇ ਮਤੇ ਕੀਤੇ ਹੋਏ ਆ, ਉਹਦੇ ਤੋਂ ਬਾਹਰ ਕਿਸੇ ਨੂੰ ਵੀ ਕੁਝ ਕਰਨ ਦੀ ਲੋੜ ਨਹੀਂ।
ਪਰ ਸਰ, ਸਿੰਘ ਸਾਹਿਬ, ਲੱਗਦਾ ਜੇ ਮਰਿਆਦਾ ਦੇ ਦਾਇਰੇ ਜਾਂ ਨਿਯਮਾਂ ਦੇ ਦਾਇਰੇ 'ਚ ਰਹਿ ਕੇ ਕੋਈ ਬਣਾਈਆਂ ਜਾਣ ਤੇ ਇੱਕ ਪ੍ਰਚਾਰ ਦਾ ਜਰੀਆ ਬਣ ਸਕਦੀ ਹੈ ਫਿਲਮਾਂ?
ਦੇਖੋ ਸਰਦਾਰ ਜੀ, ਅੱਜ ਤੱਕ ਸਿੱਖੀ ਕਿਵੇਂ ਫੈਲੀ ਆ? ਇਹ ਫਿਲਮਾਂ ਦੇ ਰਾਹੀਂ ਫੈਲੀ ਆ, ਕਿਰਦਾਰਾਂ ਦੇ ਰਾਹੀਂ ਫੈਲੀ ਆ। ਸਿੱਖੀ ਕਿਰਦਾਰ ਰਾਹੀਂ ਫੈਲਦੀ ਆ। ਇੱਕ ਸਿੱਖ ਦਾ ਜਦੋਂ ਕਿਰਦਾਰ ਸੋਹਣਾ ਹੁੰਦਾ, ਵਧੀਆ ਹੁੰਦਾ, ਉਹ ਸਮਾਜ 'ਚ ਵਿਚਰਦਾ ਵਾ ਤੇ ਸਾਰੇ ਕਹਿੰਦੇ ਵੀ ਐਵੇਂ ਦੇ ਹੋਣੇ ਚਾਹੀਦੇ ਆ। ਜਿੱਦਣ ਭਗਤ ਪੂਰਨ ਸਿੰਘ ਪਹਿਲਾਂ ਸਿੱਖ ਨਹੀਂ, ਤੁਹਾਨੂੰ ਵੀ ਸਾਰਿਆਂ ਨੂੰ ਪਤਾ, ਉਹ ਸਿੱਖ ਕਿਵੇਂ ਬਣਿਆ ਹੈ? ਫਿਲਮ ਵੇਖੀ ਉਹਨੇ? ਨਹੀਂ। ਉਹ ਲੁਧਿਆਣੇ ਤੋਂ ਪੜ੍ਹ ਕੇ ਆਉਂਦੇ ਸੀ, ਪਹਿਲਾਂ ਇੱਕ ਹੋਰ ਸਥਾਨ ਦੇ ਉੱਤੇ ਗਏ, ਉੱਥੇ ਉਹ ਸੇਵਾ ਕਰਦੇ ਸੀ, ਪਰ ਉੱਥੇ ਉਹਨਾਂ ਦੀ ਸੇਵਾ ਤੋਂ ਬਾਅਦ ਉਹਨਾਂ ਨੂੰ ਭੁੱਖ ਲੱਗੀ, ਉਹਨਾਂ ਨੂੰ ਪ੍ਰਸ਼ਾਦੇ ਦੀ ਮੰਗ ਕੀਤੀ, ਨਹੀਂ ਮਿਲੀ। ਪਰ ਉਹ ਜਦੋਂ ਗੁਰਦੁਆਰਾ ਸਾਹਿਬ ਆਏ, ਰੇਰੂ ਸਾਹਿਬ, ਇੱਥੇ ਕੀਰਤਨ ਪਹਿਲਾਂ ਸੁਣਿਆ, ਪ੍ਰਸ਼ਾਦ ਇੱਕੋ ਜਿਹਾ ਵਰਤਿਆ, ਫਿਰ ਉੱਥੇ ਹੋਇਆ ਵੀ ਜਿੰਨੇ ਭਾਈ ਰਹਿਣਾ ਵਾ ਉਹਨੂੰ ਬਿਸਤਰਾ ਮਿਲੂ, ਜਿੰਨੇ ਪ੍ਰਸ਼ਾਦਾ ਛਕਣਾ। ਜਦੋਂ ਉਹਨਾਂ ਨੇ ਸਾਰਾ ਕੁਝ ਵੇਖਿਆ, ਸਿੱਖੀ ਨੂੰ ਦੇਖਿਆ ਜਦੋਂ ਗੁਰਦੁਆਰੇ 'ਚ, ਤੇ ਪ੍ਰੋਫੈਸਰ ਪੂਰਨ ਸਿੰਘ ਸਿੱਖ ਬਣ ਗਏ। ਸਿੱਖੀ ਕਦੀ ਵੀ ਫਿਲਮਾਂ ਰਾਹੀਂ ਨਹੀਂ ਫੈਲੀ ਹੈ। ਸਿੱਖੀ ਫੈਲੀ ਆ ਕਿਰਦਾਰਾਂ ਰਾਹੀਂ, ਸਾਡੇ ਵਿਹਾਰ ਰਾਹੀਂ ਜਾਂ ਸਾਖੀਆਂ ਦੇ ਰਾਹੀਂ। ਇਹ ਇੱਕ ਨਵਾਂ ਬਿਰਤਾਂਤ ਐਵੇਂ ਪਿਛਲੇ ਲੰਮੇ ਸਮੇਂ ਤੋਂ ਘੜਿਆ ਜਾ ਰਿਹਾ ਜੀ, ਸਿੱਖੀ ਵਧਾਉਣ ਦੇ ਲਈ ਫਿਲਮਾਂ। ਸਾਡੇ ਸਿੱਖਾਂ ਨੇ ਏਡੀਆਂ ਸ਼ਹਾਦਤਾਂ ਦਿੱਤੀਆਂ, ਬੰਦ-ਬੰਦ ਕਟਾਏ, ਖੋਪਰੀਆਂ ਲੁਹਾਈਆਂ, ਉਦੋਂ ਕੋਈ ਫਿਲਮਾਂ ਦਾ ਦੌਰ ਸੀ? ਇਹ ਬਿਰਤਾਂਤ ਹੀ ਝੂਠਾ ਵਾ। ਸਿੱਖੀ ਫੈਲੂਗੀ ਕਿਰਦਾਰ ਰਾਹੀਂ, ਵਿਹਾਰ ਰਾਹੀਂ, ਪ੍ਰਚਾਰ ਰਾਹੀਂ ਤੇ ਸਾਖੀਆਂ ਰਾਹੀਂ।